ਨਵੀਂ ਹੈ ਜੀ, ਬਹੁਤ ਪ੍ਰੋਗਰਾਮ ਅਟੈਂਡ ਕੀਤੇ ਆ ਤੇ ਬਹੁਤ ਕਰਨੇ ਆ। ਇਸ ਕਰਕੇ ਕਿਰਪਾ ਕਰਕੇ ਵਿਚਾਰਾਂ ਦੀ ਸਾਂਝ ਪਾਉਣੀ ਹੈ ਦੋ ਕੁ ਮਿੰਟ ਦੇ ਲਈ। ਤੁਸੀਂ ਸਾਰੇ ਆਰਾਮ ਨਾਲ ਬੈਠ ਜਾਓ। ਸਾਰਿਆਂ ਨਾਲੋਂ ਪਹਿਲਾਂ ਫਤਿਹ ਸਾਂਝ ਪਾਉਣ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਭੈਣ ਜੀ ਬਾਈ ਕਰਮਜੀਤ ਦੇ ਵਾਈਫ ਸਾਡੇ ਦਰਮਿਆਨ ਨੇ ਅੱਜ। ਉਹਨਾਂ ਦੀ ਇੱਛਾ ਸੀ ਕਿ ਤੁਹਾਡੇ ਨਾਲ ਰਾਬਤਾ ਕਾਇਮ ਕੀਤਾ ਜਾਵੇ, ਤੁਹਾਨੂੰ ਮਿਲਿਆ ਜਾਵੇ। ਖੁਦ ਆ ਕੇ ਤੁਹਾਨੂੰ ਮਿਲਣ ਆਏ ਹੈ ਤੇ ਉਹ ਚਾਹੁੰਦੇ ਆ ਕਿ ਤੁਸੀਂ ਉਹਨਾਂ ਦੇ ਨਾਲ ਰਾਬਤਾ ਬਣਾਓ ਤਾਂ ਜੋ ਅੱਗੇ ਤੋਂ ਵੀ ਆਪਾਂ ਇਸ ਏਰੀਏ ਦੇ ਜਿਹੜੇ ਕੰਮ ਆਪਣੇ ਰਹਿ ਗਏ ਆ, ਉਹ ਆਪਾਂ ਕਰਵਾ ਸਕੀਏ। ਭੈਣ ਜੀ ਹੋਰਾਂ ਦਾ ਤੇ ਇਹਨਾਂ ਦਾ ਪਰਿਵਾਰ ਅਸੀਂ ਇੱਕ ਮਹੀਨੇ ਤੋਂ ਦੇਖ ਰਹੇ ਆ ਜੀ, ਆਪਣੇ ਵਰਗਾ ਹੀ ਹੈ, ਜ਼ਮੀਨ ਨਾਲ ਜੁੜਿਆ ਹੋਇਆ। ਗਰੀਬ ਪਰਿਵਾਰ ਦੇ ਵਿੱਚੋਂ ਉੱਠ ਕੇ ਬਾਈ ਕਰਮਜੀਤ ਨੇ ਇੱਕ ਬੁਲੰਦੀ ਨੂੰ ਛੂਹਿਆ। ਅੱਜ ਉਹ ਰਾਜਨੀਤਿਕ ਮੰਚ ਤੇ ਆ ਕੇ ਚਾਹੁੰਦੇ ਆ ਕਿ ਜਿਹੜੇ ਪਰਿਵਾਰ ਗਰੀਬ ਹੈ, ਹਜੇ ਵੀ ਗਰੀਬ ਹੈ, ਜਿਹੜੇ ਬੱਚਿਆਂ ਨੂੰ ਹਜੇ ਵੀ ਨੌਕਰੀ ਨਹੀਂ ਮਿਲੀ, ਜਿਹੜੇ ਪਿੰਡਾਂ ਦੇ ਵਿੱਚ ਉਹ ਸੁਵਿਧਾਵਾਂ ਹਜੇ ਨਹੀਂ ਪਹੁੰਚੀਆਂ ਜਿਹੜੀਆਂ ਚੰਡੀਗੜ੍ਹ ਮੁਹਾਲੀ ਹੈਗੀਆਂ, ਉਹ ਪਹੁੰਚਾਈਆਂ ਜਾਣ। ਤੇ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਸਾਡਾ ਫਰੀਦਕੋਟ ਹਲਕਾ ਚੁਣਿਆ ਮਾਨ ਸਾਹਿਬ ਨੇ, ਆਪਣਾ ਜਿਗਰੀ ਦੋਸਤ ਆਪਣੇ ਇੱਥੇ ਦਰਮਿਆਨ ਭੇਜਿਆ ਤੇ ਉਹ ਇਸ ਏਰੀਏ ਦੀ ਵਾਗਡੋਰ ਆਪਣੇ ਹੱਥ ਲੈ ਕੇ ਪਾਰਲੀਮੈਂਟ ਦੇ ਵਿੱਚ ਵੀ ਸਾਡੀ ਆਵਾਜ਼ ਗੁੰਜਾਊਗਾ ਤੇ ਨਾਲ ਜੋ ਫੰਡਿੰਗ ਉੱਥੋਂ ਹੁੰਦੀ ਹੈ ਸੈਂਟਰ ਤੋਂ, ਉਹ ਕਰਵਾਉਣਗੇ। ਨਾਲੇ ਪੰਜਾਬ ਸਰਕਾਰ ਤੋਂ ਆਪਾਂ ਵਾਧੂ ਫੰਡਿੰਗ ਲਿਆਵਾਂਗੇ ਜਿਹੜੀ ਪਹਿਲਾਂ ਕਿਤੇ ਇਤਿਹਾਸ 'ਚ ਆਈ ਨਹੀਂ ਹੋਣੀ। ਇੰਨੀ ਗੱਲ ਦੀ ਮੈਂ ਗਰੰਟੀ ਦਿੰਦਾ। ਹੁਣ ਮੈਂ ਬੇਨਤੀ ਕਰਦਾ ਸਾਡੀ ਭੈਣ ਸਰਬਜੀਤ ਕੌਰ।